ਸਤਿ ਸ਼੍ਰੀ ਅਕਾਲ ਜੀ ਤੁਸੀਂ ਵੇਖ ਰਹੇ ਹੋ ਪੁਆਰਟੀ ਪੰਜਾਬ ਤੇ ਮੈਂ ਮਨਦੀਪ ਸਿੰਘ ਵੱਲੋਂ ਪਰ ਅੱਜ ਤੱਕ ਸ੍ਰੀ ਕੇਸਰਪੁਰ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗਰਗੱਜ ਦੇ ਵੱਲੋਂ ਜਿਸ ਤਰ੍ਹਾਂ ਉਹਨਾਂ ਦੀ ਸੇਵਾ ਸੰਭਾਲ ਦੀ ਜਿਹੜੀ ਰਸਮ ਸੀ ਉਹ ਕੀਤੀ ਜਾਣੀ ਸੀ ਤਾਂ 10 ਵਜੇ ਦਾ ਸਮਾਂ ਸੀ ਪਰ ਉਸ ਨੂੰ ਪਹਿਲਾਂ ਹੀ ਕਰ ਦਿੱਤਾ ਗਿਆ ਸੀ ਤਾਂ ਉਸ ਦੇ ਮੱਦੇ ਨਜ਼ਰ ਹੁਣ ਅਕਾਲੀ ਦਲ ਬਾਦਲ ਦਾ ਬਿਆਨ ਸਾਹਮਣੇ ਆਇਆ ਉਹਨਾਂ ਨੇ ਸਿੱਖ ਕੌਮ ਨੂੰ ਵਧਾਈ ਦਿੰਦਿਆਂ ਹੋਇਆ ਕਿਹਾ ਕਿ ਜਿਸ ਤਰ੍ਹਾਂ ਜਿਹੜੇ ਕੁਲਦੀਪ ਸਿੰਘ ਜਥੇਦਾਰ ਨੇ ਨਵੇਂ ਨਿਯੁਕਤ ਹੋਏ ਨੇ ਪੜੇ ਲਿਖੇ ਨੇ ਉਹਨਾਂ ਦੇ ਵੱਲੋਂ ਬੰਦੇ ਸਾਰ ਹੀ ਜਿਹੜੀ ਤਰਪੇਸ਼ ਸਮਸਿਆਵਾਂ ਨੇ ਜਿਹੜੀ ਸਮੱਸਿਆ ਆ ਰਹੀ ਹੈ ਕੌਮ ਦੇ ਲਈ ਉਹਨਾਂ ਦੇ ਪ੍ਰਤੀ ਵੀ ਜਿਸ ਤਰ੍ਹਾਂ ਉਹਨਾਂ ਦੇ ਅੱਜ ਵਿਵਾਕੀ ਨਾਲ ਬੋਲਿਆ ਗਿਆ ਉਸ ਨੂੰ ਲੈ ਕੇ ਵੀ ਉਹਨਾਂ ਨੇ ਜਿੱਥੇ ਉਹਨਾਂ ਦੀ ਤਾਰੀਫ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਪੰਥ ਵਿਰੋਧੀ ਸ਼ਕਤੀਆਂ ਦੇ ਉੱਤੇ ਵੀ ਜਿਹੜਾ ਵਾਰ ਕੀਤਾ ਹੈ ਉਹ ਦੱਸਦੇ ਕਿ ਡਾਕਟਰ ਦਿਲਜੀਤ ਸਿੰਘ ਚੀਮਾ ਦੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਇਸ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਗਿਆ ਹੈ ਕਿ ਕੁਝ ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਲੈ ਕੇ ਕਿਹਾ ਗਿਆ ਆਓ ਤੁਸੀਂ ਇੱਕ ਵਾਰੀ ਪੋਸਟ ਨੂੰ ਕੌਮ ਵਾਸਤੇ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਇੱਕ ਬਹੁਤ ਚੰਗੇ ਸਿੱਖ ਵਿਦਵਾਨ ਚਿੰਤਕ ਉੱਗੇ ਕਥਾਵਾਚਕ ਉੱਗੇ ਧਾਰਮਿਕ ਸ਼ਖਸੀਅਤ ਗਿਆਨੀ ਕੁਲਦੀਪ ਸਿੰਘ ਜੀ ਨੇ ਅੱਜ ਤੱਕ ਸ੍ਰੀ ਕੇਸਗੜ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਉੱਤੇ ਆਪਣਾ ਸੇਵਾ ਜਿਹੜੀ ਹੈ ਉਸ ਵਾਲੀ ਮੈਂ ਸਿੰਘ ਸਾਹਿਬ ਨੂੰ ਵੀ ਔਰ ਸਾਰੀ ਸਿੱਖ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ। ਔਰ ਸਭ ਤੋਂ ਪਹਿਲਾਂ ਜਥੇ ਮੈ ਸਿੰਘ ਸਾਹਿਬ ਨੂੰ ਵਧਾਈ ਦੇਣਾ। ਉੱਥੇ ਜਿਹੜਾ ਸੰਦੇਸ਼ ਉਹਨਾਂ ਨੇ ਸਾਰੀ ਮਾਨਵਤਾ ਨੂੰ ਅੱਜ ਪਹਿਲੇ ਦਿਨ ਸੇਵਾ ਸੰਭਾਦਿਆ ਦਿੱਤਾ। ਉਹਦੇ ਕਰਕੇ ਵੀ ਉਹਨਾਂ ਦਾ तहे ਦਿਲ ਤੋਂ ਧੰਨਵਾਦ ਕਰਦਾ। ਕਿਉਂਕਿ ਜਿਹੜੀਆਂ ਸਿੱਖ ਪੰਥ ਦੀਆਂ ਅਸਲੀ ਚੁਣੌਤੀਆਂ ਨੇ ਉਹਨਾਂ ਦੇ ਉੱਤੇ ਇੱਕ ਇੱਕ ਅੱਖਰ ਦੇ ਉੱਤੇ ਉਹਨਾਂ ਨੇ ਜਿਹੜਾ ਫੋਕਸ ਕੀਤਾ ਜਿਹੜੀ ਵਿਜਨ ਉਹਨਾਂ ਨੇ ਪਹਿਲੇ ਦਿਨ ਖਾਲਸਾ ਪੰਥ ਨੂੰ ਦਿੱਤੀ ਹੈ ਉਹਦੇ ਤੋਂ ਬੜੀਆਂ ਵੱਡੀਆਂ ਆਸਾਂ ਤੇ ਉਮੀਦਾਂ ਜਨਮੀਆਂ। ਔਰ ਕੁਝ ਲੋਕਾਂ ਨੇ ਅੱਜ ਵੀ ਇਹ ਭਰਮ ਪ੍ਰੇਖਾ ਪਾਉਣ ਦੀ ਕੋਸ਼ਿਸ਼ ਕੀਤੀ ਵਿੱਚ ਗਲਤ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ। ਆ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਵਿੱਚ ਸਾਰੀ ਜਿਹੜੀ ਅਰਦਾਸ ਹੈ ਚਾਰਜ ਸੰਭਾਲਿਆ ਗਿਆ ਆਤਕ ਸਾਬ ਦੇ ਉੱਤੇ ਵੀ ਜਿਹੜਾ ਸਿੰਘ ਸਾਹਿਬ ਦਰਸ਼ਨ ਕਰਕੇ ਆਏ ਉਹਨਾਂ ਨੂੰ ਸਰੋਪਾ ਵੀ ਦਿੱਤਾ ਗਿਆ ਦਸਤਾਰਾਂ ਵੀ ਦਿੱਤੀਆਂ ਗਈਆਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਹ ਪਾਠ ਵੀ ਸਰਵਣ ਕਰ ਰਹੇ ਆ ਬੈਠੇ ਔਰ ਹੋਰ अनेका ਤਸਵੀਰਾਂ ਸ਼ਾਸਤਰਾ ਦੇ ਜਿਹੜੀ ਸੁਰੇਸ਼ ਨਾਨ ਦੀ ਸੇਵਾ ਉਸ ਅਰਦਾਸ ਦੇ ਵਿੱਚ ਵੀ ਉਹ ਸ਼ਾਮਲ ਹੋਏ ਪਰ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਮੌਕੇ ਆ ਇਹ ਇਸ ਤਰੀਕੇ ਕੁੜ ਪ੍ਰਚਾਰ ਕਰਨ ਦੇ ਲਈ ਹੁੰਦੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਕਿ ਇੱਕ ਵੱਡੀ ਸਾਜ਼ਿਸ਼ ਜਿਹੜੀ ਏਜੰਸੀਆਂ ਨੇ ਸਿੱਖ ਭਰਾਵਾਂ ਦੇ ਵਿੱਚ ਖੰਨਾ ਚੰਗੀ ਕਰਾਉਣ ਦੀ ਅੱਜ ਜਿਹੜੀ ਹੈ ਉਹ ਰਚੀ ਸੀ ਅੱਜ ਉਹਨਾਂ ਦੇ ਸਿਆਣਪ ਦੇ ਨਾਲ ਉਹਨਾਂ ਦੀ ਹਲੀਮੀ ਦੇ ਨਾਲ ਉਹਨਾਂ ਦੀ ਸਹਿਜ ਦੇ ਨਾਲ ਔਰ ਮੈਂ ਸਿੰਘ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਕਿਸੇ ਅੜੀ ਦੇ ਵਿੱਚ ਨਹੀਂ ਆਏ ਤੇ ਅੰਮ੍ਰਿਤ ਵੇਲੇ ਜਾ ਕੇ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਆਪ ਅਰਦਾਸ ਕਰਕੇ ਪੰਜ ਪਿਆਰੇ ਸਹਿਬਾਨਾਂ ਨੂੰ ਨਾਲ ਲੈ ਕੇ ਤੇ ਆਪਣੀ ਸਾਦੇ ਢੰਗ ਨਾਲ ਸੇਵਾ ਸੰਭਾਲ ਕੀਤੀ ਪਰ ਇਹ ਅੰਗਰੇਜ਼ਾਂ ਦੇ ਰਾਜ ਤੋਂ ਲੈ ਕੇ ਅੱਜ ਤੱਕ ਇਸ ਤਰ੍ਹਾਂ ਕਦੇ ਨਹੀਂ ਹੋਇਆ ਸੀ ਕਿ ਸਾਡੇ ਜਥੇਦਾਰ ਸਰਬਾਨ ਨੇ ਸੇਵਾ ਸੰਭਾਲਣੀ ਹੋਵੇ ਕੰਮ ਵਾਸਤੇ ਬੜਾ ਚਾਹਾਂ ਦਾ ਮੌਕਾ ਹੁੰਦਾ ਇੱਕ ਬਹੁਤ ਵੱਡਾ ਜੋਸ਼ ਹੁੰਦਾ ਬੜੀ ਵੱਡੀ ਪ੍ਰੇਰਣਾ ਹੁੰਦੀ ਹੈ ਅੱਜ ਜਿਹੜਾ ਮਾਹੌਲ ਪੈਦਾ ਕਰਨ ਦੀ ਇੱਕ ਦੋ ਦਿਨਾਂ ਦੇ ਵਿੱਚ ਕੋਸ਼ਿਸ਼ ਕੀਤੀ ਗਈ ਉਹ ਬਹੁਤ ਦੁਖਦਈ ਹੈ acha ho gaya gurumara di baksish hui te sara kujh chatnit tareeke de naal hoya saryan nu ਜਿਹੜਾ ਸਿੰਘ ਸਾਹਿਬ ਨੇ ਸੰਦੇਸ਼ ਦਿੱਤਾ ਹੈ ਕੌਮ ਨੂੰ ਇਕਜੁੱਟ ਹੋਣ ਦੀ ਇਕੱਠੇ ਹੋਣ ਦੀ ਆਪਸੀ ਮਤਭੇਦ ਖਤਮ ਕਰਨ ਦੀ ਔਰ ਇਕੱਠੇ ਹੋ ਕੇ ਜਿਹੜੀਆਂ ਸਮਾਜਿਕ ਚੁਣੌਤੀਆਂ ਨੇ ਉਹਨਾਂ ਦੇ ਉੱਤੇ ਡਟ ਕੇ ਡਟਣ ਦੀ ਉਹਦੇ ਉੱਤੇ ਸਾਰਿਆਂ ਨੂੰ ਪਹਿਰਾ ਦੇਣਾ ਚਾਹੀਦਾ ਹੈ ਸੋ ਮੈਂ ਸਾਰੀ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਵਾਰ ਕੋ ਇਸ ਦੇ ਨਾਲ ਹੀ ਦਲਜੀਤ ਚੀਮਾ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਯਾਨੀ ਕਿ ਮਾਨ ਸਰਕਾਰ ਨੂੰ ਵੀ ਕਿਹਾ ਗਿਆ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਹਰ ਤਰ੍ਹਾਂ ਦੇ ਹੱਤਕੰਦੇ ਅਪਣਾਏ ਕਿ ਜਿਹੜਾ ਟਕਰਾ ਹੈ ਇਹ ਕੀਤਾ ਜਾ ਸਕੇ ਤਾਂ ਕਿ ਇਸ ਦੇ ਨਾਲ ਭਰਾ ਮਾਰੂ ਜੰਗ ਹੋ ਸਕੇ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਸਰਕਾਰ ਦੇ ਉੱਤੇ ਵੀ ਨਿਸ਼ਾਨੇ ਸਾਧੇ ਗਏ ਨੇ ਉਹਨਾਂ ਨੇ ਕੀ ਕੁਝ ਗਿਆ ਤੁਹਾਨੂੰ ਉਹ ਵੀ ਉਹਨਾਂ ਦਾ ਜਿਹੜਾ ਬਿਆਨ ਹੈ ਉਹ ਸੁਣਾ ਦਿੰਦੇ ਆ ਪੰਜਾਬ ਦੇ ਵਿੱਚ ਸਰਕਾਰੀ ਪਦਰ ਦੇ ਉੱਤੇ ਖੌਨ ਖਰਾਬਾ ਕਰਾਉਣ ਵਾਸਤੇ ਸਿੱਖਾਂ ਦੇ ਵਿੱਚ ਖਾਨਾ ਚੰਗੀ ਕਰਾਉਣ ਵਾਸਤੇ ਇੱਕ ਵੱਡੀ ਸਾਜਿਸ਼ ਜਿਹੜੀ ਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਆ ਗਈ। ਸ਼੍ਰੀ ਨਾਗਪੁਰ ਸਾਹਿਬ ਦੇ ਵਿੱਚ ਨਵੇਂ ਜਥੇਦਾਰ ਸਾਹਿਬ ਦਾ ਸੇਵਾ ਸੰਭਾਲ ਦਾ ਸਮਾਗਮ ਸੀ। ਕੁਝ ਪੰਥਕ ਜਥੇਬੰਦੀਆਂ ਨੇ ਕਿਸੇ ਕਾਰਨ ਰੋਸ ਪ੍ਰਗਟ ਕੀਤਾ। ਸਾਨੂੰ ਕਿਸੇ ਪੰਥਕ ਜਥੇਬੰਦੀ ਦੇ ਉੱਤੇ ਕੋਈ ਰੋਸ ਨਹੀਂ ਉਹ ਸਾਡੀ ਸਿੱਖ ਫਲਵਾੜੀ ਦਾ ਅਹਿਮ ਹਿੱਸਾ ਨੇ ਉਹਨਾਂ ਦਾ ਹੱਕ ਹੈ ਉਹ ਐਜਪੀਸੀ ਨਾਲ ਰੋਸ ਕਰ ਸਕਦੇ ਆ ਔਰ ਰੋਸ ਕਰਦੇ ਆ ਕਈ ਵਾਰੀ ਕੋਈ ਦੋ ਸ਼ਬਦ ਗੁੱਸੇ ਨਾਲ ਨਿਕਲ ਜਾਂਦੇ ਆ ਸਿਰ ਮੱਥੇ ਉਹਦਾ ਕੋਈ ਰੌਲਾ ਨਹੀਂ ਐਸਜੀਪੀਸੀ ਤਾਂ ਕੋਸ਼ਿਸ਼ ਕਰ ਰਹੀ ਸੀ ਕਿ ਇਹ ਜਿਹੜੀ ਭਰਾਵਾਂ ਦਾ ਜੰਗ ਦਾ ਮਾਹੌਲ ਬਣ ਰਿਹਾ ਇਹਨੂੰ ਕਿਸੇ ਨਾ ਕਿਸੇ ਤਰੀਕੇ ਸਹਿਦ ਦੇ ਨਾਲ ਢਾਗਿਆ ਇਸੇ ਕਰਕੇ ਸਿੰਘ ਸਾਹਿਬ ਨੇ ਅੰਮ੍ਰਿਤ ਵੇਲੇ ਆਪ ਜਾ ਕੇ ਉੱਥੇ ਅਰਦਾਸ ਕਰਕੇ ਤੇ ਸੇਵਾ ਸੰਭਾਲੀ ਬੜਾ ਚੰਗਾ ਹੋਇਆ ਸਾਰੇ ਪੰਥ ਦੇ ਵਿੱਚ ਖੁਸ਼ੀਆਂ ਫੈਲੀਆਂ ਪਰ ਸਰਕਾਰ ਪੰਜਾਬ ਦੀ ਕੀ ਕਰ ਰਹੀ ਸੀ ਮੈਂ ਇਹ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਸਾਰਾ ਸਰਕਾਰ ਦਾ ਸਰਕਾਰੀ ਮਹਿਕਮਾ ਇਹ ਜਿਹੜੀਆਂ ਵੀਡੀਓ ਸੀ ਅੱਜ ਜਥੇਬੰਦੀ ਵੱਲੋਂ ਜਾਰੀ ਹੋਈਆਂ ਜਿਹੜੀਆਂ ਸਰਕਾਰ ਨੂੰ ਚਾਹੀਦਾ ਸੀ ਕਿ ਕੋਸ਼ਿਸ਼ ਕਰਦੀ ਕਿ ਨਾ ਅੱਗੇ ਵਧਨ ਨਾ ਅੱਗੇ ਜਾਣ ਇਹ ਸਰਕਾਰ ਦੇ ਤਿੰਨ ਜ਼ਿਲ੍ਹਿਆਂ ਦੇ ਡੀਪੀਆਰਓ ਸਾਹਿਬ ਦੇ ਜਿਹੜੇ ਅਫੀਸ਼ੀਅਲ ਉਹਨਾਂ ਦੇ ਵਟਸਐਪ ਗਰੁੱਪ ਹੈ ਉਹਦੇ ਸਕਰੀਨਸ਼ਾਟ ਹੈ ਸਾਡੇ ਕੋਲੇ ਸਾਰਾ ਪੂਰਾ ਵੇਰਵਾ ਵੀ ਅਸੀਂ ਸਾਹਮਣੇ ਰੱਖਿਆ ਇਹ ਲਗਾਤਾਰ ਪ੍ਰੈਸ ਨੂੰ ਭੇਜ ਰਹੇ ਸੀ ਕਿ ਇਹਨਾਂ ਨੂੰ ਟੀਵੀ ਤੇ ਚਲਾਓ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਨਾ ਵੀ ਇਹ ਅੱਗ ਲਾ ਕੇ ਤੇ ਕੀ ਘਟਨਾ ਸੀ ạ ਅਸੀਂ ਸਾਰੇ ਹੱਥ ਜੋੜ ਕੇ ਮਿੰਤਾ ਕਰਕੇ ਸਾਰਿਆਂ ਨੂੰ ਕੋਸ਼ਿਸ਼ ਕਰ ਰਹੇ ਆ ਕਿ ਨਹੀਂ ਇਹ ਸਾਡਾ ਆਪਣਾ ਸਾਰਾ ਭਾਈਚਾਰਾ ਤੇ ਆਪਾਂ ਬੈਠ ਕੇ ਅੱਛੀ ਤਰ੍ਹਾਂ ਦੇ ਨਾਲ ਸਾਰੇ ਕਾਰਜ ਕਰਨੇ ਤੁਹਾਡੇ ਸਰਕਾਰੀ ਮਹਿਕਮੇ ਨੂੰ ਕਿੰਨੇ ਆਦੇਸ਼ ਦਿੱਤੇ ਸੀ ਇਹ ਹੋ ਸਕਦਾ ਕਿ ਕੋਈ ਸਰਕਾਰੀ ਅਫਸਰ ਐਡੀ ਖਤਰਨਾਕ ਜਿਹੜੀ ਚੀਜ਼ ਆ ਕਿ ਜਿਹਨੂੰ ਲੱਗਦਾ ਕਿ ਜੇ ਇਹ ਲੋਕਾਂ ਤੱਕ ਗਈ ਤੇ ਗੱਲ ਭੜਕੇਗੀ ਕੌਣ ਖਰਾਬਾ ਹੋਏਗਾ ਤੇ ਕੋਈ ਅਫਸਰ ਆਪਣੇ ਆਪ ਆ ਸਕਦਾ ਜਿੰਨੀ ਦਿਨ ਤੱਕ ਪਿੱਛੇ ਸਰਕਾਰ ਦਾ ਹੱਥ ਨਾ ਹੋ ਇਸ ਕਰਕੇ ਮੈਂ ਅੱਜ ਸ਼੍ਰੋਮਣੀ ਕਾਲੀ ਦਲ ਵੱਲੋਂ ਇੱਕ ਅਸੀਂ ਲਿਖਤੀ ਚਿੱਠੀ ਜਿਹੜੀ ਆ ਮੁਖਸਿਕਤਰ ਸਾਹਿਬ ਨੂੰ ਦੇ ਕੇ ਭੇਜੀ ਆ ਕਿ ਮੁਖਸਿਕਤਰ ਸਾਹਿਬ ਆ ਜਿਹੜੀ ਸਾਰੀ ਵੱਡੀ ਸਾਜ਼ਿਸ਼ ਆ ਪੰਜਾਬ ਨੂੰ ਅਮਰ ਨੂੰ ਡੱਬ ਡਾਉਣ ਦੀ ਇਹਨੂੰ ਡੱਬੋ ਇਹ ਤਾਂ ਅੱਡੀ ਸਰਕਾਰ ਦੇ ਵਿੱਚ ਹੀ ਕਿੰਨੇ ਤੋਰੀ ਫਿਰਦੀ ਆ ਇਹ ਵੀ ਉੱਚ ਪੱਧਰੀ ਜੁਡੀਸ਼ਰੀ ਜਾਂਚ ਕਰਾਓ ਸਾਨੂੰ ਕਿਸੇ ਜਥੇਬੰਦੀ ਨਾਲ ਕੋਈ ਗੜਾ ਨਹੀਂ ਸਾਨੂੰ ਤੁਹਾਡੇ ਨਾਲ ਕਿਹਾ ਕਿ ਤੁਸੀਂ ਕਿਸ ਤਰੀਕੇ ਖਾਨਾ ਚੱਗੀ ਕਰਾ ਕੇ ਸਿੱਖ ਕੌਮ ਨੂੰ ਆਪੋਚ ਲੜਾ ਕੇ ਤੇ ਇਹਦਾ ਫਾਇਦਾ ਕਿਵੇਂ ਤੁਸੀਂ ਲੈਣਾ ਚਾਹੁੰਦੇ ਹੋ ਰਾਜਨੀਤਿਕ ਤੌਰ ਤੇ ਅੱਗੇ ਬਹੁਤ ਫਾਇਦੇ ਤੁਸੀਂ ਲਏ ਇਸ ਗੱਲ ਦਾ ਸਾਨੂੰ ਇਨਕੁਆਰੀ ਕਰਾ ਕੇ ਜਵਾਬ ਦਿਓ ਮੈਂ ਆਸ ਕਰਦਾ ਕਿ ਮੁਖ ਸਕੱਤਰ ਸਾਹਿਬ ਇਹ ਸਾਰੇ ਕੇਸ ਦੀ ਜਿਹੜੀ ਆ ਉਹ ਜਾਂਚ ਕਰਉਣਗੇ ਅਸੀਂ ਦ੍ਰਿਸ਼ਟੀ ਗ੍ਰਹਿ ਮੰਤਰੀ ਨੂੰ ਵੀ ਇਹਦੀਆਂ ਸਾਰੀਆਂ ਰਿਪੋਰਟਾਂ ਭੇਜਾਂਗੇ ਕਿ ਦੇਖੋ ਪੰਜਾਬ ਸਰਦੀ ਸੂਬਾ ਇੱਥੇ ਕਿਸ ਪੱਧਰ ਤੇ ਸਰਕਾਰ ਆਪ ਲੱਗੀ ਹੋਈ ਆ ਕਿ ਇੱਥੇ ਦੀ ਸ਼ਾਂਤੀ ਡਿਸਟਰਬ ਹੋ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਅੱਜ ਸਵੇਰ ਹੀ ਜੋ ਇੱਕ ਰਸਮ ਸੀ ਸਵੇਰੇ ਸਾਜਰੇ ਜਦ ਤੱਕ ਸਾਜਾ ਫਿਰ ਅੰਮ੍ਰਿਤ ਵੇਲੇ ਕੀਤੀ ਗਈ ਸੀ ਤਾਂ ਉਸ ਤੋਂ ਬਾਅਦ ਜਿਹੜਾ ਖਲਾਸ ਸੀ ਉਸੇ ਕੌਮ ਦੇ ਵਿੱਚ ਪੈ ਚੁੱਕਿਆ ਸੀ ਜਿਸ ਨੂੰ ਲੈ ਕੇ ਹਰ ਤਰ੍ਹਾਂ ਦੇ ਬਿਆਨ ਆ ਰਹੇ ਸੀ ਕਿ ਮਰਿਆਦਾ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਵੀ ਬਿਆਨ ਆਉਂਦਾ ਹੈ ਕਿ ਮਰਿਆਦਾ ਦਾ ਘਾਣ ਕੀਤਾ ਗਿਆ। ਇਸ ਤੋਂ ਬਾਅਦ ਜਿਸ ਤਰ੍ਹਾਂ ਲੰਬੇ ਸਮੇਂ ਤੋਂ ਜਿਹੜਾ ਇਹ ਖਲਾਸ ਲਗਾਤਾਰ ਵੱਧਦਾ ਜਾ ਰਿਹਾ ਤੁਸੀਂ ਕੀ ਸੋਚਦੇ ਹੋ ਇਸ ਖਲਾਸ ਦੇ ਵਿੱਚ ਆਖਰਕਾਰ ਇਹ ਖਲਾਸ ਰੁਕੇਗਾ ਕਿਵੇਂ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।